ਅੱਜ ਸਾਡੇ ਹਲਕੇ ਸਨੌਰ ਦੀ ਪੂਰੀ ਟੀਮ ਵੱਲੋਂ ਅੱਜ ਜਿਹੜਾ ਟਾਂਗਰੀ ਜਿਹੜਾ ਕੰਮ ਚੱਲ ਰਿਹਾ ਸੀਗਾ, ਉਹਦਾ ਦੌਰਾ ਕੀਤਾ ਗਿਆ ਤੇ ਸਾਡੇ ਨਾਲ ਡਿਪਾਰਟਮੈਂਟ ਤੋਂ ਸਾਰੇ ਅਫਸਰ ਸਾਹਿਬਾਨ ਮੌਜੂਦ ਸੀਗੇ ਤੇ ਕੁਝ ਕੰਮਾਂ 'ਚ ਊਣ ਤਾਣੀਆਂ ਪਾਈਆਂ ਗਈਆਂ ਤੇ ਮੌਕੇ ਤੇ ਜਿਹੜੇ ਸੰਬੰਧਿਤ ਅਫਸਰ ਸੀ ਉਹਨਾਂ ਨੂੰ ਵੀ ਤੇ ਠੇਕੇਦਾਰ ਨਾਲ ਵੀ ਗੱਲ ਕੀਤੀ ਗਈ ਤਾਂ ਜੋ ਇਹ ਜਿਹੜਾ ਕੰਮ ਚੱਲ ਰਿਹਾ ਇਹਨੂੰ ਸੁਚਾਰੂ ਢੰਗ ਨਾਲ ਆਪਾਂ ਚਲਾਇਆ ਜਾ ਸਕੇ। ਤੇ ਇਹਦੇ ਵਿੱਚ ਪਿਛਲੇ ਦਿਨੀਂ ਜਦੋਂ ਇਲੈਕਸ਼ਨ ਚੱਲ ਰਹੀ, ਸਾਨੂੰ ਸਰਪੰਚਾਂ ਵੱਲੋਂ ਕਾਫੀ ਸ਼ਿਕਾਇਤਾਂ ਆਈਆਂ ਸੀਗੀਆਂ ਵੀ ਜਿਹੜੀ ਟਾਂਗਰੀ ਜਿਹੜੀ ਸਫਾਈ ਦਾ ਕੰਮ ਹੋ ਰਿਹਾ, ਬੰਨਾਂ ਤੇ ਮਿੱਟੀ ਦਾ ਕੰਮ ਤੇ ਠੀਕ ਹੋ ਰਿਹਾ, ਪਰ ਜਿਹੜੀ ਸਫਾਈ ਆ ਪ੍ਰੋਪਰ ਨਹੀਂ ਕੀਤੀ ਜਾ ਰਹੀ। ਤੇ ਉਹਦੇ ਸੰਬੰਧੀ ਅੱਜ ਸਾਰੇ ਅਫਸਰ ਸਾਹਿਬਾਨਾਂ ਨੂੰ ਤੇ ਠੇਕੇਦਾਰ ਨੂੰ ਦੁਬਾਰਾ ਨਿਰਦੇਸ਼ ਦਿੱਤੇ ਗਏ।
ਕਿੰਨੇ ਕਰੋੜ ਦਾ ਪ੍ਰੋਜੈਕਟ ਹੈ?
ਇਹ 16 ਕਰੋੜ ਦਾ ਪ੍ਰੋਜੈਕਟ ਹੈ ਜੀ।
ਕਿੰਨੇ ਟਾਈਮ 'ਚ ਇਹਨਾਂ ਦਾ?
ਤੇ ਆਉਣ ਵਾਲੇ 3-4 ਮਹੀਨਿਆਂ ਦੇ ਵਿੱਚ ਟੋਟਲੀ ਟਾਂਗਰੀ ਦੀ ਸਫਾਈ ਕਰਕੇ ਤੇ ਬੰਨ੍ਹ ਮਜ਼ਬੂਤ ਕਰਨ ਦਾ ਜਿਹੜਾ ਪ੍ਰੋਜੈਕਟ ਹੈ ਤੇ ਉਹਦੇ ਸੰਬੰਧੀ ਅੱਜ ਸਾਡੀ ਮੀਟਿੰਗ ਸੀ।
ਕਿੰਨੀ ਹੈ ਜੀ ਚੌੜੀ ਤੇ ਡੂੰਘੀ ਕਿੰਨੀ ਹੈ ਜੀ?
ਦੇਖੋ, ਗੱਲ ਇਦਾਂ, ਜਿੰਨੀ ਵੀ ਹੁਣ ਮੌਜੂਦਾ ਹੈਗੀ ਆ, ਕਈ ਜਗ੍ਹਾ ਤੇ ਇਹਦੀ ਚੌੜਾਈ 100 ਫੁੱਟ ਵੀ ਹੈਗੀ, ਕਈ ਜਗ੍ਹਾ ਚੌੜਾਈ ਇਹਦੀ 25-30 ਫੁੱਟ ਹੈ। ਤੇ ਸਰਕਾਰ ਦਾ ਪਲਾਨ ਇਹ ਹੈ ਵੀ ਸਾਰੀ ਦੀ ਚੌੜਾਈ ਕਰਕੇ, ਚਾਹੇ 50 ਫੁੱਟ, 80 ਫੁੱਟ, 100 ਫੁੱਟ, ਸਾਰੀ ਬਰਾਬਰ ਚੌੜਾਈ ਕਰਕੇ, ਤਾਂ ਜੋ ਪਾਣੀ ਦਾ ਫਲੋ ਔਰ ਉਹਦੀ ਸਪੀਡ ਵੱਧ ਸਕੇ ਬਹੁਤ ਜ਼ਿਆਦਾ। ਤੇ ਇਸ ਸੰਬੰਧ 'ਚ ਅੱਜ ਮੀਟਿੰਗ ਕਰਕੇ ਟੋਟਲੀ ਸਾਰੇ ਨਿਰਦੇਸ਼ ਦਿੱਤੇ ਗਏ। ਉਮੀਦ ਹੈ ਵੀ ਬਹੁਤ ਜਲਦ ਇਹ ਜਿਹੜਾ ਪ੍ਰੋਜੈਕਟ ਇਹਨੂੰ ਨੇਪਰੇ ਚਾੜ੍ਹ ਕੇ ਜਿਹੜਾ ਹਲਕੇ ਦੇ ਲੋਕਾਂ ਨੂੰ ਜਿਹੜੀ ਬੜੀ ਵੱਡੀ ਹੜ੍ਹਾਂ ਰੂਪੀ ਜਿਹੜੀ ਤਰਾਸਦੀ ਹੈ, ਉਸ ਤੋਂ ਨਿਜਾਤ ਦਵਾਈ ਜਾਵੇ।